Left hand side, right hand side, ਖੱਬੇ ਹੱਥ ਨੂੰ ਸ਼ਗੁਨ ਪੈਲਸ ਵੱਲ ਜਾਂਦੀ ਹੈ, ਸੱਜੇ ਹੱਥ ਨੂੰ ਸ਼ਿੰਗਾਰ ਰੋਡ ਵਾਲੀ ਸਾਈਡ ਜਾਂਦੀ ਹੈ। ਉਹ ਲਾਈਨ ਉੱਥੋਂ ਚੋਕ ਹੋ ਗਈ ਹੈ। ਉਹ ਸੁਪਰ ਸੈਂਕਸ਼ਨ ਮਸ਼ੀਨਾਂ ਆ ਰਹੀਆਂ, ਉਹ ਆਕਸੀਜਨ ਮਾਸਕ ਲਾ ਕੇ ਬੰਦੇ ਅੰਦਰ ਵੜਨਗੇ, ਉੱਥੋਂ ਅੰਦਰ ਵੜ ਕੇ ਪਤਾ ਲੱਗੂਗਾ ਲਾਈਨ ਕਿੱਥੋਂ ਬੰਦ ਹੋ ਗਈ ਹੈ। ਇਹ ਬੜੀ ਵੱਡੀ ਲਾਈਨ ਹੈ, ਇਹ ਜਲਦੀ ਕਿਤੇ ਬੰਦ ਨਹੀਂ ਹੁੰਦੀ, ਇਹ ਸਦੀਆਂ ਬਾਅਦ ਬੰਦ ਹੁੰਦੀ ਹੈ।
ਇਸ ਨਾਲੇ ਦਾ ਲੋਕਾਂ ਨੂੰ ਤਕਲੀਫ ਨਾ ਹੋਵੇ, ਇਹਦੇ ਲਈ ਸਾਰਾ ਕੁਝ ਸਵੇਰ ਤੋਂ ਕੰਮ ਸਟਾਰਟ ਹੋਊਗਾ। ਸਾਰੇ ਅਫਸਰ ਕਾਰਪੋਰੇਸ਼ਨ ਦੇ ਇੱਥੇ ਆ ਕੇ ਆਪਣਾ ਕੰਮ ਕਰੂਗੇ।
ਸਾਫ਼ ਨਹੀਂ ਕਰਾਇਆ ਗਿਆ? ਪਾਈਪਾਂ ਸਾਫ਼ ਨਹੀਂ ਕਰਾਈਆਂ ਗਈਆਂ?
ਬਿਲਕੁਲ ਬਿਲਕੁਲ ਕਰੀ ਸੀ, ਤਾਂ ਹੀ ਇੰਨੀਆਂ ਬਰਸਾਤਾਂ ਲੰਘ ਗਈਆਂ। ਬਹੁਤ ਜ਼ਿਆਦਾ ਬਰਸਾਤ ਹੋਈ ਹੈ ਨਾ, ਉਦੋਂ ਵਧੀਆ ਲਾਈਨ ਚੱਲੀ ਹੈ, ਉਹਦੇ ਕੁਦਰਤੀ ਕੋਈ ਪ੍ਰੋਬਲਮ ਆ ਗਈ ਕਿਤੇ।
ਕਰੇਨ ਨਾਲ ਪੱਟ ਪਟਈਆ ਵੀ ਸ਼ੁਰੂ ਹੋ ਗਿਆ ਹੈ ਤੇ ਇੱਥੇ ਕਾਫੀ ਵੱਡੇ ਅਫਸਰ ਵੀ ਆਏ ਹੋਏ ਆ, ਕਮਿਸ਼ਨਰ ਸਾਹਿਬ ਨੂੰ ਵੀ ਫੋਨ ਕਰਤਾ ਹੈ। ਦੇਖਦੇ ਹਾਂ ਇਹਦਾ ਹੱਲ ਕਿੰਨੀ ਦੇਰ ਚ ਲੱਭਦਾ ਹੈ।
ਪਹਿਲਾਂ ਬਰਸਾਤਾਂ ਤੋਂ ਇਹਦੀਆਂ ਸਫਾਈਆਂ ਕਰ ਲਿਓ, ਪਰ ਕਮਿਸ਼ਨਰ ਸਾਹਿਬ ਨੇ ਉਸ ਚਿੱਠੀ ਨੂੰ ਰੱਦੀ ਵਿੱਚ ਹੀ ਮੈਨੂੰ ਲੱਗਦਾ ਸੁੱਟਤਾ। ਮੇਅਰ ਸਾਹਿਬ ਦੇ ਸਾਈਨ ਕਰਾਏ, ਕਮਿਸ਼ਨਰ ਸਾਹਿਬ ਦੇ ਸਾਈਨ ਕਰਾਏ, ਕਮਿਸ਼ਨਰ ਅਦਿੱਤਿਆ ਡੈਚੇਵਾਲ ਜੀ ਦੇ, ਉਸ ਤੋਂ ਬਾਅਦ ਐਡੀਸ਼ਨਲ ਕਮਿਸ਼ਨਰ ਸਾਡੇ ਅੰਕੁਰ ਮਹਿੰਦਰੂ ਜੀ, ਉਹਨਾਂ ਦੇ ਸਾਈਨ ਕਰਾਏ, ਮੇਅਰ ਸਾਹਿਬ ਦੇ ਸਾਈਨ ਕਰਾਏ ਕਿ ਇਹਦੀ ਸਫਾਈ ਪਹਿਲਾਂ ਕਰ ਲਓ। ਅੱਜ ਤਿੰਨ ਮਹੀਨੇ ਹੋ ਗਏ ਇਸ ਗੱਲ ਨੂੰ ਸਾਨੂੰ ਚਿੱਠੀਆਂ ਲਿਖਦਿਆਂ ਨੂੰ।
ਬਿਨਾਂ ਬਰਸਾਤ ਦੇ ਵਿੱਚੋਂ ਸੀਵਰੇਜ ਦੇ ਨਾਲ ਡੁੱਬ ਇਲਾਕਾ ਡੁੱਬ ਜਾਣਾ ਕਾਰਪੋਰੇਸ਼ਨ ਦੀ ਨਲਾਇਕੀ ਹੈ ਤੇ ਹੁਣ ਕਰ ਕੀ ਸਕਦੇ ਆ? ਸਾਡੇ ਕੋਲ ਬੋਲਣ ਤੇ ਲੜਨ ਤੋਂ ਇਲਾਵਾ ਕੁਝ ਨਹੀਂ ਰਹਿ ਗਿਆ।
ਹੁਣ ਇਹ ਅ, ਅੰਦਰੂਨੀ ਆ, ਜਦੋਂ ਪਹਿਲਾਂ ਇਹ ਨਾਲੇ ਬਣੇ ਆ, ਉਹਦੇ ਸਿਸਟਮ ਨਾਲ ਨਾ ਤਾਂ ਕਿਸੇ ਕੋਲ ਡਰਾਇੰਗ ਹੈ ਇਹਦੀ, ਨਾ ਇਹਨਾਂ ਲੋਕਾਂ ਨੇ ਉਸ ਵੇਲੇ ਦੇਖਿਆ ਵਾ ਵੀ ਨਾਲੇ ਨੂੰ ਤਾਂ ਐਡੇ ਵੱਡੇ ਨੂੰ ਛੱਤ ਰਹੇ ਆ ਅਸੀਂ, ਇਹ ਲੋਕਾਂ ਨੇ ਕਿਵੇਂ ਰਹਿਣਾ ਜਾਂ ਮਹੱਲੇ ਵਾਲਿਆਂ ਨੇ ਕਿਵੇਂ ਰਹਿਣਾ। ਅੱਜ ਮੈਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਇਸ ਹਲਕੇ ਦੀ ਸੇਵਾਦਾਰੀ ਕਰਦੇ ਹੋਏ, ਮੈਂ ਨਾਲੇ ਦੇ ਉੱਤੇ ਹੀ ਆ ਉਦੋਂ ਦਾ। ਨਾਲੇ ਦਾ ਨਹੀਂ ਕੋਈ ਸਿਸਟਮ ਸਮਝ ਆ ਰਿਹਾ। ਅੱਜ ਆ ਦੇਖ ਲਓ ਕਿੱਡਾ ਵੱਡਾ ਦੋ ਵਾਰਡਾਂ ਦਾ ਨੁਕਸਾਨ ਹੋ ਰਿਹਾ ਇਸ ਕੰਮ ਦੇ ਵਿੱਚ, ਵੀ ਪਾਣੀ ਵਾਲਾ ਪੈਪ ਕਿੱਥੇ ਰੱਖਣਾ, ਦੂਜਾ ਪੈਪ ਕਿੱਥੇ ਰੱਖਣਾ। ਇਹ ਤਾਂ ਛੱਤ ਲਿਆ ਲੋਕਾਂ ਨੇ, ਇਹ ਤਾਂ ਛੱਤ ਲਿਆ ਲੋਕਾਂ ਨੇ, ਇਹ ਆਪਣੀਆਂ ਆਪਣੀਆਂ ਸਹੂਲਤਾਂ ਲਈ ਛੱਤਿਆ ਹੋਇਆ ਵਾ।
ਵਾਰਡ ਨੰਬਰ ਉਨਾਸੀ ਦੇ ਲੋਕਾਂ ਦੇ ਲਈ ਹੁਣ ਅ, ਅ, ਬੁਰੀ ਖਬਰ ਹੈ, ਕਿਉਂਕਿ ਜਿਹੜੀ ਚੌਵੀ ਛੱਤੀ ਲਾਈਨ ਸੀਗੀ ਉਹ ਹੁਣ ਖਰਾਬ ਹੋ ਚੁੱਕੀ ਹੈ, ਕਿਉਂਕਿ ਜਿਹੜੀਆਂ ਜ਼ਮੀਨਾਂ ਦੇ ਅੰਦਰ ਅੰਡਰ ਅੰਡਰਗਰਾਉਂਡ ਪਾਈਪਾਂ ਪਾਈਆਂ ਜਾਂਦੀਆਂ ਸੀਗੀਆਂ, ਉਹਨਾਂ ਤੋਂ ਜਿਹੜਾ ਕੀ ਹੈ ਪਾਣੀ ਹੁਣ ਬਾਹਰ ਆਉਂਦਾ ਹੋਇਆ ਨਜ਼ਰ ਆ ਰਿਹਾ। ਇਹ ਜਿਹੜੀ ਲਾਈਨਾਂ ਨੇ, ਇਹ ਜਿਹੜੀ ਪਾਈਪਾਂ ਨੇ, ਬਹੁਤ ਹੀ ਖਤਰਨਾਕ ਨੇ। ਇਹ ਚੀਮਾ ਚੌਂਕ ਤੱਕ ਪਾਣੀ ਜਿਹੜਾ ਬਹੁਤ ਜਾ ਸਕਦਾ ਵਾ। ਅੱਛਾ, ਇਹ ਹੋਇਆ ਕਿਸ ਤਰ੍ਹਾਂ ਵਾ, ਕੀ ਪੂਰਾ ਮਾਮਲਾ ਵਾ? ਮੇਰੇ ਨਾਲ ਸਿਮਰਨਜੀਤ ਸਿੰਘ ਅ, ਅ, ਜੁੜ ਚੁੱਕੇ ਨੇ। ਸਿਮੂ ਜੀ, ਸਿਮੂ ਜੀ, ਅ, ਪਾਣੀ ਓਵਰਫਲੋ ਹੋ ਰਿਹਾ, ਮੈਂ ਪਿੱਛੇ ਦੇਖ ਕੇ ਆਇਆ ਵਾਂ, ਗਲੀਆਂ ਦੀ ਗਲੀਆਂ ਭਰ ਗਈਆਂ। ਇਹ ਕੀ ਕਿੱਦਾਂ ਹੋਇਆ ਵਾ? ਕੀ ਪਾਈਪ ਕੋਈ ਫਟ ਗਈ ਹੈ ਕੋਈ?
ਇਹ ਨਾ ਚੌਵੀ ਛੱਤੀ ਦੀ ਲਾਈਨ ਚੱਲਦੀ ਹੈ ਜੀ।
ਇਹ ਅਸੀਂ ਧਰਮਪੁਰਾ ਰੋਡ ਦੇ ਉੱਤੇ ਖੜੇ ਆ, ਸ਼ਿੰਗਾਰ ਰੋਡ ਤੇ। ਰਾਮਨਗਰ ਤੇ ਧਰਮਪੁਰੇ 'ਚ ਪਾਣੀ ਆ ਚੁੱਕਾ ਹੈ। ਨਿਊ ਸ਼ਹੀਦ ਨਗਰ, ਹਰਗੋਬਿੰਦ ਨਗਰ 'ਚ ਹੌਲੀ ਹੌਲੀ ਪਾਣੀ ਭਰਨਾ ਸ਼ੁਰੂ ਹੋ ਗਿਆ। ਇਹ ਚੌਵੀ ਛੱਤੀ ਦੀ ਮੇਨ ਵੱਡੀ ਲਾਈਨ ਸੀ, ਜਿਹੜੀ ਲਾਈਨ ਚੋਕ ਹੋ ਗਈ ਹੈ। ਉਹਦੇ ਢੱਕਣ ਜਿਹੜੇ ਆ ਉਹ ਨਾਲੇ ਥੱਲੇ ਦੱਬੇ ਹੋਏ। ਉਹ ਜੇਸੀਬੀ ਮਸ਼ੀਨਾਂ ਮੰਗਾ ਕੇ, ਸੁਪਰ ਸੈਂਕਸ਼ਨ ਮਸ਼ੀਨਾਂ ਮੰਗਾ ਕੇ ਉਹ ਕਢਾਈਆਂ ਗਈਆਂ। ਕਮਿਸ਼ਨਰ ਸਾਹਿਬ ਨਾਲ ਵੀ ਗੱਲ ਹੋਈ ਹੈ, ਐਕਸੀਅਨ ਸਾਹਿਬ ਮੌਕੇ ਤੇ ਆ ਗਏ ਹੋਏ ਹੈ, ਸਾਡੇ ਐਮਐਲਏ ਸਾਹਿਬ ਵੀ ਆ ਗਏ ਆ, ਸਾਡੇ ਗੋਰਾ ਜੀ ਕੌਂਸਲਰ ਸਾਹਿਬ ਵੀ ਆਏ ਹੋਏ ਆ, ਸਾਡੇ ਐਕਸ ਐਮਐਲਏ ਡਾਵਰ ਸਾਹਿਬ ਵੀ ਗੇੜਾ ਮਾਰ ਕੇ ਗਏ ਆ। ਸਾਰੇ ਪਾਰਟੀਆਂ ਦੇ ਨੇਤਾ, ਅਫਸਰ ਸਾਹਿਬਾਨ ਜਿਹੜੇ ਰਲ ਕੇ ਖੜੇ ਨੇ ਕਿ ਜਿਹੜਾ ਇਹਦਾ ਹੱਲ ਨਿਕਲ ਜਾਵੇ ਤਾਂ ਕਿ ਪਬਲਿਕ ਨੂੰ ਸਫ਼ਰ ਨਾ ਕਰਨਾ ਪਵੇ, ਪਰੇਸ਼ਾਨੀ ਨਾ ਆਵੇ। ਪਰ ਇਹ ਕਿਤੇ ਨਾ ਕਿਤੇ ਜੇ ਆਪਾਂ ਕਹੀਏ, ਇਹ ਕਮੀ ਜਿਹੜੀ ਹੈ ਨਾ ਸਫਾਈ ਹੋਣ ਦਾ ਕਾਰਨ ਹੈ।
ਅੱਛਾ, ਇਹ ਸਿਮੂ ਜੀ, ਅ, ਇਹ ਚੋਕ ਕਿੱਦਾਂ ਹੋ ਗਈ ਓਵਰ? ਇਹ ਪਾਈਪਾਂ ਕਿੱਦਾਂ, ਪਾਈਪਾਂ ਤੋਂ ਬਣ ਸੌਰੀ ਪਾਣੀ ਕਿੱਦਾਂ ਬਾਹਰ ਆ ਰਿਹਾ?
ਇਹ ਭਾਜੀ ਦੱਸ ਤਾਂ ਰਿਹਾ ਵਾਂ, ਜਦੋਂ ਪਾਣੀ ਇੱਧਰ ਆਂਦਾ, ਇਹ ਲਾਈਨ ਜਿਹੜੀ ਹੈ ਡਾਈਵਰਟ ਹੁੰਦੀ ਹੈ, left hand side, right hand side. ਖੱਬੇ ਹੱਥ ਨੂੰ ਸ਼ਗੁਨ ਪੈਲਸ ਵੱਲ ਜਾਂਦੀ ਹੈ, ਸੱਜੇ ਹੱਥ ਨੂੰ ਸ਼ਿੰਗਾਰ ਰੋਡ ਵਾਲੀ ਸਾਈਡ ਜਾਂਦੀ ਹੈ। ਉਹ ਲਾਈਨ ਉੱਥੋਂ ਚੋਕ ਹੋ ਗਈ ਹੈ। ਉਹ ਸੁਪਰ ਸੈਂਕਸ਼ਨ ਮਸ਼ੀਨਾਂ ਆ ਰਹੀਆਂ, ਉਹ ਆਕਸੀਜਨ ਮਾਸਕ ਲਾ ਕੇ ਬੰਦੇ ਅੰਦਰ ਵੜਨਗੇ, ਉੱਥੋਂ ਅੰਦਰ ਵੜ ਕੇ ਪਤਾ ਲੱਗੂਗਾ ਲਾਈਨ ਕਿੱਥੋਂ ਬੰਦ ਹੋ ਗਈ ਹੈ। ਇਹ ਬੜੀ ਵੱਡੀ ਲਾਈਨ ਹੈ, ਇਹ ਜਲਦੀ ਕਿਤੇ ਬੰਦ ਨਹੀਂ ਹੁੰਦੀ, ਇਹ ਸਦੀਆਂ ਬਾਅਦ ਬੰਦ ਹੁੰਦੀ ਹੈ।
ਅੱਛਾ, ਇਹ ਇਹ- ਇਹਦੀ ਇਹਦੀ ਅ, ਦੇਖਭਾਲ ਨਹੀਂ ਕੀਤੀ ਗਈ, ਕੋਈ ਚੈਕਿੰਗ ਵਗੈਰਾ ਨਹੀਂ ਕੀਤੀ ਗਈ?
ਬਿਲਕੁਲ ਜੀ, ਜੇ ਚੈਕਿੰਗ ਕੀਤੀ ਹੁੰਦੀ ਸ਼ਾਇਦ ਇਹ ਸਾਨੂੰ ਸਾਹਮਣਾ ਹੀ ਨਾ ਕਰਨਾ ਪੈਂਦਾ।
ਅੱਛਾ, ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਸੁੱਤਾ ਹੋਇਆ ਨਜ਼ਰ ਆ ਰਿਹਾ।
ਦੇਖੋ ਜੀ, ਕਮਿਸ਼ਨਰ ਸਾਹਿਬ ਨੂੰ ਮੈਂ ਬਰਸਾਤਾਂ ਤੋਂ ਪਹਿਲਾਂ ਲਿਖ ਕੇ,
ਅੱਛਾ ਸਿਮੂ ਜੀ, ਇੱਕ ਸਵਾਲ ਹੈ, ਕੋਈ ਕਾਰਨ ਤਾਂ ਹੋਊਗਾ ਚੋਕ ਹੋਣ ਦਾ?
ਮੈਂ ਦੱਸ ਰਿਹਾ ਭਾਜੀ, ਬਰਸਾਤਾਂ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਰਿਟਨ ਚਿੱਠੀ ਦੇ ਕੇ ਆਇਆ ਸੀਗਾ ਕਿ ਪਹਿਲਾਂ ਬਰਸਾਤਾਂ ਤੋਂ ਇਹਦੀਆਂ ਸਫਾਈਆਂ ਕਰ ਲਿਓ, ਪਰ ਕਮਿਸ਼ਨਰ ਸਾਹਿਬ ਨੇ ਉਸ ਚਿੱਠੀ ਨੂੰ ਰੱਦੀ ਵਿੱਚ ਹੀ ਮੈਨੂੰ ਲੱਗਦਾ ਸੁੱਟਤਾ। ਮੇਅਰ ਸਾਹਿਬ ਦੇ ਸਾਈਨ ਕਰਾਏ, ਕਮਿਸ਼ਨਰ ਸਾਹਿਬ ਦੇ ਸਾਈਨ ਕਰਾਏ, ਕਮਿਸ਼ਨਰ ਅਦਿੱਤਿਆ ਡੈਚੇਵਾਲ ਜੀ ਦੇ, ਉਸ ਤੋਂ ਬਾਅਦ ਐਡੀਸ਼ਨਲ ਕਮਿਸ਼ਨਰ ਸਾਡੇ ਅੰਕੁਰ ਮਹਿੰਦਰੂ ਜੀ, ਉਹਨਾਂ ਦੇ ਸਾਈਨ ਕਰਾਏ, ਮੇਅਰ ਸਾਹਿਬ ਦੇ ਸਾਈਨ ਕਰਾਏ ਕਿ ਇਹਦੀ ਸਫਾਈ ਪਹਿਲਾਂ ਕਰ ਲਓ। ਅੱਜ ਤਿੰਨ ਮਹੀਨੇ ਹੋ ਗਏ ਇਸ ਗੱਲ ਨੂੰ ਸਾਨੂੰ ਚਿੱਠੀਆਂ ਲਿਖਦਿਆਂ ਨੂੰ, ਉਹ ਚਿੱਠੀਆਂ ਜਿਹੜੀਆਂ ਉਹ ਰੱਦੀ 'ਚ ਹੀ ਚਲੀਆਂ ਗਈਆਂ। ਸਫਾਈ ਜਿਹੜੀ ਆ ਕਮਿਸ਼ਨਰ ਸਾਹਿਬ ਨੇ ਉਹਨੂੰ ਗੌਰ ਨਹੀਂ ਕੀਤਾ, ਉਹਦੇ ਸਜ਼ਾ ਦੇ ਅੱਜ ਸਾਰੇ ਅਸੀਂ ਭੁਗਤ ਰਹੇ ਹਾਂ ਜੀ।
ਅੱਛਾ, ਆਮ ਜਨਤਾ ਖੱਜਲ ਖੁਆਰ ਹੋ ਰਹੀ ਹੈ ਤੇ ਕਿੰਨੀ ਕੁ ਜਲਦ ਇਹ ਹੱਲ ਹੋ ਜਾਊਗਾ, ਕਿਉਂਕਿ ਪਾਣੀ ਬਹੁਤ ਤੇਜ਼ੀ ਨਾਲ ਭਰ ਰਿਹਾ ਲੋਕਾਂ ਦੇ ਘਰਾਂ 'ਚ।
ਦੇਖੋ, ਜਦੋਂ ਤੱਕ ਇਹਦਾ ਹੱਲ ਨਹੀਂ ਹੋਏਗਾ ਉਦੋਂ ਤੱਕ ਅਸੀਂ ਇੱਥੇ ਹੀ ਬੈਠੇ ਹਾਂ। ਹੱਲ ਹੋਏਗਾ ਤੇ ਅਸੀਂ ਘਰ ਜਾਵਾਂਗੇ। ਬਾਕੀ ਕੋਸ਼ਿਸ਼ ਇਹੀ ਹੈ, ਕੱਲ ਚਾਹੇ ਐਤਵਾਰ ਹੈ, ਪੂਰੇ ਵਾਰਡ ਦੀ ਸਫਾਈ ਕਰਾ ਕੇ ਸੁੱਖ ਦਾ ਸਾਹ ਜਦੋਂ ਇਹ ਲੈਣਗੇ ਉਦੋਂ ਅਸੀਂ ਸੋਵਾਂਗੇ, ਉਸ ਤੋਂ ਪਹਿਲਾਂ ਸਾਨੂੰ ਵੀ ਨੀਂਦ ਨਹੀਂ ਆਉਣ ਲੱਗੀ ਜੀ।
ਲੱਗਦਾ ਹੈ ਕਿ ਰਾਮਨਗਰ ਵੀ ਜਿਹੜਾ ਡੁੱਬ ਸਕਦਾ?
ਰਾਮਨਗਰ ਚ ਬਿਲਕੁਲ ਡੁੱਬ ਚੁੱਕਾ ਹੈ, ਪਾਣੀ ਆ ਗਿਆ ਹੈ।
ਡੁੱਬ ਗਿਆ ਜੀ, ਹਰਗੋਬਿੰਦ ਨਗਰ ਡੁੱਬ ਗਿਆ।
ਆ ਪਲੀਜ਼।
ਹਾਂਜੀ, ਨਾਮ ਪਤਾ ਲੱਗ।
ਸਾਰੇ ਮੈਂ ਗੌਰਵਜੀਤ ਗੋਰਾ, ਕੌਂਸਲਰ ਵਾਰਡ ਨੰਬਰ ਅੱਸੀ। ਰਾਮਨਗਰ ਵੀ ਡੁੱਬ ਚੁੱਕਾ ਹੈ, ਧਰਮਪੁਰਾ ਅੱਧਾ ਡੁੱਬ ਚੁੱਕਾ ਹੈ, ਹਰਗੋਬਿੰਦ ਨਗਰ ਡੁੱਬ ਚੁੱਕਾ ਹੈ, ਨੀਲਾ ਝੰਡਾ ਰੋਡ ਡੁੱਬ ਚੁੱਕੀ ਹੈ। ਜਿੱਦਾਂ ਦੀ ਜਿੱਦਾਂ ਅੱਗੇ day by day, step by step ਇਹ ਡੁੱਬ ਰਿਹਾ। ਜੇ ਇਸੇ ਤਰ੍ਹਾਂ ਦੋ ਘੰਟੇ ਹੱਲ ਨਾ ਲੱਭਿਆ ਤੇ ਪੂਰੇ ਇਲਾਕੇ ਦੇ ਵਿੱਚ ਗਾਰਾ ਤੇ ਸਭ ਕੁਝ ਆ ਚੁੱਕਾ ਹੈ। ਕਾਰਨ ਤੁਹਾਨੂੰ ਸਿੰਮੂ ਜੀ ਨੇ ਸਾਰਾ ਦੱਸਤਾ ਹੈ। ਪਰ ਇੱਕ ਗੱਲ ਹੈ, ਇੱਥੇ ਮੌਕੇ ਤੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਐਮਐਲਏ ਆ ਗਏ ਨੇ, ਸੁਰਿੰਦਰ ਡਾਵਰ ਜੀ ਵੀ ਆਏ ਸੀ। ਐਮਐਲਏ ਸਾਹਿਬ ਮੌਕੇ ਤੇ ਖੜੇ ਨੇ। ਖੜੇ ਹੋਣ ਦਾ ਇਹ ਫਾਇਦਾ ਨਜ਼ਰ ਆ ਰਿਹਾ, ਇੱਥੇ ਸਾਰੇ ਅਫਸਰ ਲੱਗ ਗਏ ਆ। ਸਿੰਮੂ ਜੀ ਨੇ ਬੜੀ ਮੁਸ਼ੱਕਤ ਕੀਤੀ, ਬੜੀ ਲੜਾਈ ਕੀਤੀ, ਉਹਦੇ ਕਾਰਨ ਲੱਗਦਾ ਸਾਰੇ ਅਫਸਰ ਮੌਕੇ ਤੇ ਆ ਚੁੱਕੇ ਆ। ਅਫਸਰਾਂ ਦੇ ਮੌਕੇ ਤੇ ਆਣ ਕਰਕੇ, ਐਮਐਲਏ ਦੇ ਮੌਕੇ ਤੇ ਆਣ ਕਰਕੇ ਲੱਗਦਾ ਇਹਦਾ ਹੱਲ ਜਲਦੀ ਹੋ ਜਾਏਗਾ। ਜਦ ਤੱਕ ਇਹਦਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਬੈਠੇ ਆ। ਜੋ ਸਾਡਾ ਕਰਤੱਵ ਹੈ ਅਸੀਂ ਪੂਰਾ ਨਿਭਾਵਾਂਗੇ। ਗਾਰਾ ਤੋਂ ਸਫਾਈ ਕਰਾ ਕੇ ਗਾਰਾ ਵੀ ਸਾਫ਼ ਕਰਾਵਾਂਗੇ ਤੇ ਗਲੀਆਂ ਜਦ ਤੱਕ ਸਾਫ਼ ਨਹੀਂ ਹੁੰਦੀਆਂ, ਅਸੀਂ ਆਪਣਾ ਕਰਤੱਵ ਨਿਭਾਉਣ ਵਾਸਤੇ ਪੂਰੇ ਵਾਰਡ ਦੇ ਵਿੱਚ ਖੜੇ ਆ। ਆਪਣੇ ਲੋਕਾਂ ਨੂੰ ਕਹਿੰਦੇ ਆ, ਬੱਚਿਆਂ ਨੂੰ ਘਰੋਂ ਨਾ ਬਾਹਰ ਕੱਢਿਓ, ਕਿਉਂਕਿ ਬਿਮਾਰੀ ਬਹੁਤ ਫੈਲੀ ਹੋਈ ਹੈ। ਡੀਸੀ ਸਾਹਿਬ ਨੇ ਕਿਹਾ ਗਲਤ ਕਈ ਤਰ੍ਹਾਂ ਦੇ ਵਾਇਰਸ ਆਏ ਹੋਏ ਆ, ਤੁਸੀਂ ਆਪਣੇ ਬੱਚੇ ਘਰ ਬਿਠਾਓ ਤੇ ਜਿਹੜੇ ਗੰਦੇ ਪਾਣੀ ਦੀ ਸਮੱਸਿਆ ਨੂੰ ਟਾਈਮ ਤਾਂ ਲੱਗੇਗਾ ਇੱਕ ਅੱਧਾ ਦਿਨ, ਪਰ ਆਪਣੇ ਬਚਾਅ ਦੇ ਵਿੱਚ ਬਚਾਅ ਹੈ। ਅਸੀਂ ਜਿਹੜਾ ਆਪਣਾ ਹੱਲ ਆ ਉਹ ਕਰਵਾਉਣ ਵਾਸਤੇ ਬੈਠੇ ਆ। ਲੱਗਦਾ ਇਹਦਾ ਹੱਲ ਜਲਦੀ ਲੱਭਿਆ ਜਾਏਗਾ। ਸੁਪਰ ਸੈਂਸ਼ਨ ਮਸ਼ੀਨ ਵੀ ਆ ਗਈ ਹੈ, ਕਰੇਨ ਨਾਲ ਪੱਟ ਪਟਈਆ ਵੀ ਸ਼ੁਰੂ ਹੋ ਗਿਆ ਤੇ ਇੱਥੇ ਕਾਫੀ ਵੱਡੇ ਅਫਸਰ ਵੀ ਆਏ ਹੋਏ ਆ। ਕਮਿਸ਼ਨਰ ਸਾਹਿਬ ਨੂੰ ਵੀ ਫੋਨ ਕਰਤਾ, ਦੇਖਦੇ ਆ ਇਹਦਾ ਹੱਲ ਕਿੰਨੀ ਦੇਰ ਚ ਲੱਭਦਾ। ਜਦੋਂ ਦਾ ਹੱਲ ਲੱਭੇਗਾ ਅਸੀਂ ਤਾਂ ਹੀ ਜਾਵਾਂਗੇ।
ਤੁਹਾਡੇ ਹਿਸਾਬ ਨਾਲ ਕਿੰਨਾ ਕੁ ਟਾਈਮ ਲੱਗ ਸਕਦਾ ਹੈ? ਕਿਉਂਕਿ ਪਾਣੀ ਦੀ ਸਪੀਡ ਮੈਂ ਦੇਖ ਸਕਦਾ ਕਿ ਲਗਾਤਾਰ ਬਹੁਤ ਜ਼ਿਆਦਾ ਸਪੀਡ ਫੜੀ ਪਾਣੀ ਨੇ।
ਬਿਨਾਂ ਬਰਸਾਤ ਦੇ ਵਿੱਚੋਂ ਸੀਵਰੇਜ ਦੇ ਨਾਲ ਡੁੱਬ ਇਲਾਕਾ ਡੁੱਬ ਜਾਣਾ ਕਾਰਪੋਰੇਸ਼ਨ ਦੀ ਨਲਾਇਕੀ ਹੈ। ਤੇ ਹੁਣ ਕਰ ਕੀ ਸਕਦੇ ਆ? ਸਾਡੇ ਕੋਲ ਬੋਲਣ ਤੇ ਲੜਨ ਤੋਂ ਇਲਾਵਾ ਕੁਝ ਨਹੀਂ ਰਹਿ ਗਿਆ। ਇਲਾਕੇ 'ਚ ਅਫਸਰਾਂ ਨੂੰ ਬੁਲਾਇਆ, ਸਾਰੇ ਅਫਸਰ ਆਏ ਨੇ, ਦੇਖਦੇ ਆ ਕਦ ਤੱਕ ਹੱਲ ਕਰਦੇ ਆ, ਪਰ ਹੱਲ ਕਰਨਾ ਹੀ ਇਹਨਾਂ ਨੂੰ ਪਊਗਾ। ਅਸੀਂ ਹੱਲ ਕਰਾਏ ਬਗੈਰ ਇੱਥੋਂ ਨਹੀਂ ਜਾਣਾ ਤੇ ਉਮੀਦ ਕਰਦੇ ਆ ਹੁਣ ਤੁਹਾਡੇ ਮਾਧਿਅਮ ਰਾਹੀਂ ਐਮਐਲਏ ਸਾਹਿਬ ਪੱਪੀ ਜੀ ਆਏ ਨੇ, ਇਹ ਕੰਮ ਕਰਾ ਕੇ ਜਾਣ, ਕਿਉਂਕਿ ਉਮੀਦ ਹੈ ਐਮਐਲਏ ਦੀ ਪਾਵਰ ਕਈ ਗੁਣਾ ਜ਼ਿਆਦਾ ਹੁੰਦੀ ਹੈ। ਅਸੀਂ ਸੁਪਰ ਸੈਂਸ਼ਨ ਵੀ ਆਈਆਂ, ਕਰੇਨਾਂ ਵੀ ਲੱਗ ਗਈਆਂ, ਇਹਦਾ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਗਰਾਊਂਡ ਤੇ ਇਹਦਾ ਦੇਖਦੇ ਆ ਕਿੰਨੀ ਦੇਰ ਤੱਕ ਅਸਰ ਹੁੰਦਾ।
ਪਾਣੀ ਕੱਢਣ ਵਾਲੀ ਮਸ਼ੀਨ ਆਈ ਹੈ।
ਅਸੀਂ ਜਦ ਤੱਕ ਗਰਾਊਂਡ 'ਚੋਂ ਪਾਣੀ ਨਹੀਂ ਜਾਂਦਾ, ਅਸੀਂ ਇੱਥੇ ਹੀ ਖੜਾਂਗੇ ਇਲਾਕੇ ਦੇ ਨਾਲ, ਇਲਾਕੇ ਨੂੰ ਕੱਲਾ ਛੱਡ ਕੇ ਨਹੀਂ ਜਾਵਾਂਗੇ ਤੇ ਬੱਚਿਆਂ ਨੂੰ ਜ਼ਰੂਰ ਇਸ ਗੰਦੇ ਪਾਣੀ 'ਚ ਬਾਹਰ ਨਾ ਕੱਢੋ।
ਇਹ ਇਹ ਕਦੋਂ ਪਾਈਪ ਖਰਾਬ ਹੋਈ ਹੈ ਗੌਰਵ ਜੀ?
ਇਹ ਤਕਰੀਬਨ ਚਾਰ ਕੁ ਵਜੇ ਦੀ ਗੱਲ ਹੈ ਜੀ।
ਚਾਰ ਵਜੇ ਦੀ ਘੱਟ ਹੈ ਗੱਲ ਹੈ ਤੇ ਅ, ਸਮਾਂ ਅ, ਤਕਰੀਬਨ ਸੱਤ ਚਾਲੀ ਹੋ ਗਏ ਨੇ।
ਤਾਂ ਚਾਰ ਘੰਟੇ ਦੇ, ਡੇਢ ਘੰਟਾ ਦਾ ਲੜਾਈ ਝਗੜਾ, ਸੋਸ਼ਲ ਮੀਡੀਆ ਤੇ ਇਹਨਾਂ ਨੂੰ ਫੋਨ ਕਰਦੇ ਰਹੇ, ਅਫਸਰਾਂ ਨੂੰ ਬੁਲਾਉਂਦੇ ਰਹੇ, ਪਰ ਦੋ ਘੰਟੇ ਤੋਂ ਲਗਾਤਾਰ ਕੋਸ਼ਿਸ਼ ਚੱਲ ਰਹੀ ਹੈ।
ਅੱਛਾ, ਮਤਲਬ ਕੋਈ ਜਾਨ ਜਾਂਦੀ ਜਾਵੇ।
ਨਹੀਂ, ਅਸੀਂ ਪ੍ਰਮਾਤਮਾ ਕਦੇ ਕਿਸੇ ਦੀ ਜਾਨ ਨਾ ਜਾਵੇ।
ਨਹੀਂ, ਅਫਸਰ ਅਫਸਰ ਸਿਰੇ ਤੇ ਕਿਉਂ ਨਹੀਂ ਜੂੰ ਖਿਸਕਦੀ?
ਹੁਣ ਆ ਗਏ ਨੇ ਐਮਐਲਏ ਸਾਹਿਬ ਆ ਗਏ, ਉਹਨਾਂ ਕੋਲ ਪੁੱਛੋ ਤੁਸੀਂ। ਆਓ ਆਓ ਚਲੀ ਆ ਜਾਓ ਐਮਐਲਏ ਸਾਹਿਬ ਕੋਲ।
ਇਹ ਬਿਲਕੁਲ ਅਸ਼ੋਕ ਪ੍ਰੈਸ਼ਰ ਪੱਪੀ ਜੀ ਪਹੁੰਚ ਚੁੱਕੇ ਨੇ, ਕੇਂਦਰ ਵਿਧਾਇਕ ਇੱਥੇ ਪਹੁੰਚੇ ਨੇ ਤੇ ਲਗਾਤਾਰ ਗਰਾਊਂਡ ਜ਼ੀਰੋ ਤੇ ਇੱਥੇ ਪਹੁੰਚ ਕੇ ਕੰਮ ਕਰਵਾ ਰਹੇ ਨੇ। ਕਿ ਦੱਸਿਆ ਜਾ ਰਿਹਾ ਹੈ ਕੋਈ ਚੌਵੀ ਛੱਤੀ ਜਿਹੜੀ ਹੈ ਲਾਈਨ ਜਿਹੜੀ ਹੈ ਚੋਕ ਹੋ ਚੁੱਕੀ ਹੈ ਤੇ ਇਹ ਤਸਵੀਰਾਂ ਜਿਹੜੀ ਕਿ ਤੁਹਾਨੂੰ ਦਿਖਾ ਰਹੇ ਹਾਂ, ਜਾਇਜ਼ਾ ਲੈਂਦੇ ਹੋਏ ਦਿਖਾਈ ਦੇ ਰਹੇ ਨੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਅ, ਸੈਂਟਰ ਦੇ ਵਿਧਾਇਕ, ਤੇ ਲਗਾਤਾਰ ਹੁਣ ਸਾਰੀਆਂ ਮਸ਼ੀਨਾਂ ਜਿਹੜੀ ਕਿ ਇੱਥੇ ਬੁਲਾ ਲਿੱਤੀ ਗਈਆਂ ਨੇ ਤੇ ਹੁਣ ਇੱਥੇ ਜਿਹੜੇ ਐਸਡੀਓ ਨੇ ਤੇ ਜੇਈ ਨੇ ਤੇ ਤਮਾਮ ਅਧਿਕਾਰੀ ਨੇ ਕਾਰਪੋਰੇਸ਼ਨ ਦੇ, ਤੇ ਉਹ ਇੱਥੇ ਪਹੁੰਚ ਚੁੱਕੇ ਹੋਏ ਨੇ। ਜੇਸੀਬੀਆਂ ਆ ਚੁੱਕੀਆਂ ਨੇ, ਅ, ਤਮਾਮ ਜਿਹੜੀਆਂ ਮਸ਼ੀਨਾਂ ਇੱਥੇ ਬੁਲਾ ਲਿੱਤੀਆਂ ਗਈਆਂ ਨੇ, ਕਿਉਂਕਿ ਅ, ਲਗਾਤਾਰ ਜਿਹੜੇ ਕੀ ਆ ਮਹੱਲੇ ਦੇ ਵਿੱਚ ਪਾਣੀ ਜਿਹੜਾ ਕੀ ਆ ਵੱਧਦਾ ਹੋਇਆ ਨਜ਼ਰ ਆ ਰਿਹਾ। ਇਹ ਮਸ਼ੀਨ ਦੇ ਨਾਲ ਚੈੱਕ ਕੀਤਾ ਜਾ ਰਿਹਾ ਕਿ ਕਿੱਥੋਂ ਜਿਹੜੀ ਹੈ ਖਰਾਬੀ ਆ ਰਹੀ ਹੈ, ਕਿੱਥੋਂ ਖਰਾਬੀ ਹੋ ਰਹੀ ਹੈ। ਮੈਂ ਨਾ ਐਸਡੀਓ ਸਾਹਿਬ ਨੇ, ਐਸਡੀਓ ਸਾਹਿਬ, ਕੀ ਹੋਇਆ, ਕੀ ਕਿਸ ਤਰ੍ਹਾਂ ਹੋ ਗਿਆ ਹੈ? ਕੀ ਕਾ- ਕੀ ਅ, ਅਣਗਹਿਲੀ ਹੈ ਕਾਰਪੋਰੇਸ਼ਨ ਦੀ ਹੈ, ਕਿਸ ਤਰ੍ਹਾਂ?
ਇਹ ਕੁਛ ਨਹੀਂ, ਇਹ ਇੰਨੀਆਂ ਬਰਸਾਤਾਂ ਲੰਘ ਗਈਆਂ, ਕਦੀ ਲਾਈਨ ਬੰਦ ਨਹੀਂ ਹੋਈ। ਅੱਜ ਅੱਜ ਦਸ ਬਾਰਾਂ ਸਾਲ ਬਾਅਦ ਲਾਈਨ ਬੰਦ ਹੋਈ ਹੈ ਜੀ।
ਅੱਛਾ। ਹੂੰ ਹੂੰ
ਅਸੀਂ ਪ੍ਰੋਪਰ ਚੱਲਦੇ ਸੀਗੀ, ਉਹ ਕੋਈ ਆਬਸਟੀਕਲ ਆ ਗਿਆ, ਕੋਈ ਮਤਲਬ ਕੂੜਾ ਵਗੈਰਾ ਲੱਗ ਗਿਆ ਐਮਰਜੈਂਸੀ। ਹਾਂਜੀ, ਹਾਂ ਹਾਂ ਹਾਂ, ਪਹਿਲਾਂ ਕਲੀ ਬਿਲਕੁਲ ਬਿਲਕੁਲ ਕਲੀ ਸੀ, ਤਾਂ ਹੀ ਇੰਨੀਆਂ ਬਰਸਾਤਾਂ ਲੰਘ ਗਈਆਂ।
ਅੱਛਾ, ਤਾਂ ਸਾਫ਼ ਨਹੀਂ ਕਰਾਇਆ ਗਿਆ? ਪਾਈਪਾਂ ਸਾਫ਼ ਨਹੀਂ ਕਰਾਈਆਂ ਗਈਆਂ ਪਹਿਲੇ?
ਬਹੁਤ ਜ਼ਿਆਦਾ ਬਰਸਾਤ ਹੋਈ ਹੈ ਨਾ, ਉਦੋਂ ਵਧੀਆ ਲਾਈਨ ਚੱਲੀ ਹੈ।
ਹਾਂ ਹੂੰ ਹਾਂ, ਇਹ ਇਹ ਹੁਣ ਸਰਚ ਕੀਤਾ ਜਾ ਰਿਹਾ ਹੁਣ?
ਇਹ ਤਾਂ ਕੁਦਰਤੀ ਕੋਈ ਪ੍ਰੋਬਲਮ ਆ ਗਈ ਕਿਤੇ। ਹਾਂਜੀ, ਹਾਂ ਸਰ, ਹਾਂ, ਢੱਕਣ ਟਰੇਸ ਕਰਕੇ ਲਾਸਟ ਢੱਕਣ ਅਸੀਂ ਹੁਣ ਅਸੀਂ ਜੈਟਿੰਗ ਸੁਪਰ ਸੈਕਸ਼ਨ ਜੀ ਸਾਰੀਆਂ ਹੈਗੀਆਂ, ਜੀਸੀਬੀ ਵਗੈਰਾ ਸਾਰਾ ਕੁਛ ਹੈਗਾ।
ਕਿਹੜੀ ਕਿਹੜੀ ਮਸ਼ੀਨਾਂ ਮੰਗਾਈਆਂ ਗਈਆਂ?
ਅਸੀਂ ਕਰਾ ਕੇ ਜਾਵਾਂਗੇ, ਅੱਜ ਹੋ ਜੂ ਕਰਾ ਦਾਂਗੇ।
ਕਿੰਨਾ ਕੁ ਟਾਈਮ ਲੱਗ ਜਾਏਗਾ ਫਿਰ ਵੀ?
ਬਸ ਇੱਕ ਇਹ ਮੇਨ ਉਹਦਾ ਢੱਕਣ ਟਰੇਸ ਕਰ ਰਹੇ ਹਾਂ, ਜਦੋਂ ਹੋ ਗਿਆ ਅਸੀਂ ਕਰਾ ਦਾਂਗੇ ਜੀ।
ਬਿਲਕੁਲ, ਐਸਡੀਓ ਸਾਹਿਬ ਵੱਲੋਂ ਬਿਲਕੁਲ ਅ, ਆਸ਼ਵਾਸਨ ਜਿਹੜਾ ਦਿੱਤਾ ਗਿਆ ਵਾ। ਅ, ਮੈਂ ਆਪਣੇ ਸਹਿਯੋਗੀ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਜਿਹਾ ਧਿਆਨ ਨਾਲ ਆਵੇ, ਕਿਉਂਕਿ ਮੇਰੇ ਨਾਲ ਇੱਥੇ ਸੈਂਟਰ ਵਿਧਾਇਕ ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਵੀ ਨੇ, ਤੇ ਇੱਥੇ ਲਗਾਤਾਰ ਜਿਹੜੇ ਕੀ ਆ ਮੋਰਚਾ ਸਾਂਭਦੇ ਹੋਏ ਨਜ਼ਰ ਆ ਰਹੇ ਨੇ, ਜਨਤਾ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ, ਤੇ ਲਗਾਤਾਰ ਜਿਹੜੇ ਕੀ ਹੈ ਉਹਨਾਂ ਦੇ ਵੱਲੋਂ ਆਪ ਜਾਇਜ਼ਾ ਲਿੱਤਾ ਜਾ ਰਿਹਾ ਇੱਥੇ ਖੜ ਕੇ। ਅ, ਅ, ਪੱਪੀ ਜੀ, ਕਿਸ ਤਰ੍ਹਾਂ ਹੋ ਗਿਆ ਹੈ? ਪਾਣੀ ਭਰ ਗਿਆ ਪੂਰਾ, ਕਿਸ ਤਰ੍ਹਾਂ ਹੋ ਗਿਆ?
ਦੇਖੋ ਹੁਣ ਇਹ ਅ, ਅੰਦਰੂਨੀ ਆ, ਜਦੋਂ ਪਹਿਲਾਂ ਇਹ ਨਾਲੇ ਬਣੇ ਆ ਉਹਦੇ ਸਿਸਟਮ ਨਾਲ ਨਾ ਤਾਂ ਕਿਸੇ ਕੋਲ ਡਰਾਇੰਗ ਆ ਇਹਦੀ, ਨਾ ਇਹਨਾਂ ਲੋਕਾਂ ਨੇ ਉਸ ਵੇਲੇ ਦੇਖਿਆ ਵਾ ਵੀ ਨਾਲੇ ਨੂੰ ਤਾਂ ਐਡੇ ਵੱਡੇ ਨੂੰ ਛੱਤ ਰਹੇ ਆ ਅਸੀਂ, ਇਹ ਲੋਕਾਂ ਨੇ ਕਿਵੇਂ ਰਹਿਣਾ ਜਾਂ ਮਹੱਲੇ ਵਾਲਿਆਂ ਨੇ ਕਿਵੇਂ ਰਹਿਣਾ।
ਜੀ ਜੀ ਹੂੰ ਹੂੰ
ਇੱਕ ਚਿਮਨੀ ਨਹੀਂ ਬਣਾਈ, ਥੱਲੇ ਸਾਰਾ ਬਰੂਦ ਦਾ ਘਰ ਬਣਾਇਆ ਹੋਇਆ ਨਾਲੇ ਦੇ ਥੱਲੇ, ਗੈਸ ਇਹਦੇ ਥੱਲੇ ਨਾਲੇ ਦੇ, ਕੋਈ ਇਹਨੂੰ ਸਾਹ ਲੈਣ ਲਈ ਜਗ੍ਹਾ ਨਹੀਂ ਛੱਡੀ ਹੋਈ।
ਹੂੰ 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 ਹੂੰ
ਸਾਰਾ ਲੋਕਾਂ ਨੇ ਆਪਣੇ ਆਪ ਜਿਹੜਾ ਆਪਣੇ ਆਪਣੇ ਫਾਇਦੇ ਲਈ ਲੋਕਾਂ ਨੂੰ ਡੁਬੋਣ ਲਈ ਇਹ ਚੀਜ਼ਾਂ ਬਣੀਆਂ ਹੋਈਆਂ ਨੇ।
ਹੂੰ
ਇਹ ਲੋਕਾਂ ਦੀ ਨੁਕਸਾਨਦੇਹੀ ਆ, ਨਾਲਾ ਨਹੀਂ ਬਣਿਆ, ਇਹ ਲੋਕਾਂ ਨੂੰ ਸਾਹ ਘੁੱਟਣ ਵਾਲਾ ਨਾਲਾ ਬਣਿਆ ਹੋਇਆ ਵਾ।
ਹੂੰ ਹੂੰ ਹੂੰ
ਅੱਜ ਮੈਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਇਸ ਹਲਕੇ ਦੀ ਸੇਵਾਦਾਰੀ ਕਰਦੇ ਹੋਏ, ਮੈਂ ਨਾਲੇ ਦੇ ਉੱਤੇ ਹੀ ਆ ਉਦੋਂ ਦਾ।
ਚਾਰ ਹੀ ਸਵਾ
ਨਾਲੇ ਦਾ ਨਹੀਂ ਕੋਈ ਸਿਸਟਮ ਸਮਝ ਆ ਰਿਹਾ। ਅੱਜ ਆ ਦੇਖ ਲਓ ਕਿੱਡਾ ਵੱਡਾ ਦੋ ਵਾਰਡਾਂ ਦਾ ਨੁਕਸਾਨ ਹੋ ਰਿਹਾ ਇਸ ਕੰਮ ਦੇ ਵਿੱਚ।
ਹੂੰ
ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ। ਇਹਨਾਂ ਲੋਕਾਂ ਨੂੰ ਜੇ ਪੁੱਛ ਲਓ ਵੀ ਕਿੱਥੇ ਇਹਦਾ ਸ- ਰੱਖਿਆ ਤੁਸੀਂ ਸੀਵਰੇਜ ਦਾ ਢੱਕਣ, ਉਹ ਨਹੀਂ ਕਿਸੇ ਨੂੰ ਪਤਾ। ਕੋਈ ਕਿਸੇ ਨੇ ਲੰਘਣ ਨੂੰ ਸਾਹ ਲੈਣ ਲਈ ਨਾਲੇ ਨੂੰ ਆਕਸੀ ਥੱਲੇ ਨਿਰੀ ਬਰੂਦ ਬਣਿਆ ਹੋਇਆ ਇਹ ਨਾਲੇ ਦੇ।
ਅਧ ਅਧ ਅਧਿਕਾਰੀਆਂ ਦੇ ਨਾਲ ਅਧਿਕਾਰੀਆਂ ਨੂੰ ਨਹੀਂ ਪਤਾ ਜਿਹੜੇ ਜੇਈ ਨੇ, ਐਸਡੀਓ ਨੇ ਜਾਂ?
ਦੇਖੋ, ਰਿਟਾਇਰ ਹੋ ਗਏ ਜਦੋਂ ਨਾਲਾ ਬਣਾਇਆ ਇਹਨਾਂ ਲੋਕਾਂ ਨੇ, ਪਰ ਐਡੇ ਵੱਡੇ ਪ੍ਰੋਜੈਕਟ ਨੂੰ ਬਣਾਉਣ ਲਈ ਹਰ ਚੀਜ਼ ਦਾ ਮੈਪ ਪਿਆ ਹੁੰਦਾ ਇੱਕ ਵੀ ਫਲਾਣੀ ਜਗ੍ਹਾ ਤੇ ਆ ਫਲਾਣਾ ਢੱਕਣ ਆ।
ਹੂੰ
ਹਰ ਚੀਜ਼ ਨੂੰ ਆਪਾਂ ਅਗਰ ਘਰ ਦਾ ਨਕਸ਼ਾ ਵੀ ਬਣਾ ਲਈਏ ਸੌ ਗਜ ਦੇ ਵਿੱਚ, ਉਹਦਾ ਵੀ ਨਕਸ਼ਾ ਬਣਾ ਕੇ ਆਪਾਂ ਨੂੰ ਪਤਾ ਹੁੰਦਾ ਵੀ ਪਾਣੀ ਵਾਲਾ ਪੈਪ ਕਿੱਥੇ ਰੱਖਣਾ, ਦੂਜਾ ਪੈਪ ਕਿੱਥੇ ਰੱਖਣਾ।
ਜੀ
ਇਹ ਤਾਂ ਛੱਤ ਲਿਆ ਲੋਕਾਂ ਨੇ, ਇਹਦਾ ਛੱਤ ਲਿਆ ਲੋਕਾਂ ਨੇ, ਇਹ ਆਪਣੀਆਂ ਆਪਣੀਆਂ ਸਹੂਲਤਾਂ ਲਈ ਛੱਤਿਆ ਹੋਇਆ ਵਾ।
ਨਕਸ਼ਾ ਗਾਇਬ ਹੋ ਗਿਆ ਜੀ। ਹਾਂ।
ਇਹ। ਪਰ ਮੇਰੇ ਹੁਣ ਅੱਜ ਧਿਆਨ 'ਚ ਅੱਜ ਮੇਰੇ ਧਿਆਨ 'ਚ ਆ ਗਿਆ, ਜਿਹੜਾ ਕੋਈ ਲੋਕਾਂ ਦੀ ਰਾਹਤ ਲਈ ਕੰਮ ਹੋਊਗਾ ਉਹ ਸਵੇਰ ਤੋਂ ਹੀ ਸਟਾਰਟ ਕਰਾਉਂਗਾ ਇੱਥੇ ਬਸ।
ਪੁਰਾਣੀਆਂ ਪੁਰਾ- ਪੁਰਾਣੀਆਂ ਸਿਆਸਤਾਂ ਨੇ ਜਿਹੜੀਆਂ। ਨਹੀਂ ਨਹੀਂ, ਜਿਹੜੇ ਅਧਿਕਾਰੀਆਂ ਨੇ ਮੈਪ ਗੁੰਮ ਹੋਇਆ ਵਾ, ਜਿਹਦੇ ਕਾਰਨ ਅ, ਜਿਹਨੂੰ ਵੀ ਅਣਗਹਿਲੀ ਸਮਝਦੇ ਆ, ਕਾਰਵਾਈ ਹੋਏਗੀ ਉੱਤੇ?
ਦੇਖੋ, ਕਾਰਵਾਈ ਵੀ ਹੋਊਗੀ। ਮੈਂ ਇਹ ਕਹਿ ਰਿਹਾ ਵੀ ਇਸ ਨਾਲੇ ਦਾ ਲੋਕਾਂ ਨੂੰ ਤਕਲੀਫ ਨਾ ਹੋਵੇ, ਇਹਦੇ ਲਈ ਸਾਰਾ ਕੁਝ ਸਵੇਰ ਤੋਂ ਕੰਮ ਸਟਾਰਟ ਹੋਊਗਾ। ਸਾਰੇ ਅਫਸਰ ਕਾਰਪੋਰੇਸ਼ਨ ਦੇ ਇੱਥੇ ਆ ਕੇ ਆਪਣਾ ਕੰਮ ਕਰੂਗੇ ਇਸ ਕੰਮ ਨੂੰ।
ਬਿਲਕੁਲ, ਅ, ਕੇਂਦਰ ਵਿਧਾਇਕ ਵੱਲੋਂ ਕਿਹਾ ਗਿਆ ਕਿ ਸਵੇਰ ਤੋਂ ਅਧਿਕਾਰੀ, ਜਿੰਨੇ ਵੀ ਅਧਿਕਾਰੀ ਨੇ, ਟਾਈਮ ਤੇ ਆ ਕੇ ਇੱਥੇ ਪਹਿਲ ਤੌਰ ਤੇ ਨਾਲੇ ਦਾ ਕੰਮ ਕਰਨਗੇ, ਨਾਲੇ ਨੂੰ ਸੁਧਾਰਿਆ ਜਾ- ਸੁਧਾਰਿਆ ਜਾਏਗਾ। ਅਸ਼ੋਕ ਪ੍ਰੈਸ਼ਰ ਪੱਪੀ ਦਾ ਜਿਹੜੇ ਵਿਧਾਇਕ ਨੇ ਸੈਂਟਰਲ ਦੇ, ਉਹਨਾਂ ਦਾ ਦਾਅਵਾ ਵਾ। ਹੁਣ ਮਹੱਲਿਆਂ ਦੇ ਵਿੱਚ ਪਾਣੀ ਭਰ ਚੁੱਕਾ ਹੈ, ਦੋ ਵਾਰਡਾਂ ਨੁਕਸਾਨ ਹੋ ਚੁੱਕਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕਿ ਇੱਥੇ ਨੁਕਸਾਨ, ਜਿਹੜੇ ਕਿ ਆ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਲੋਕਾਂ ਦੇ ਘਰੇ ਪਾਣੀ ਵੜਦਾ ਨਜ਼ਰ ਆ ਰਿਹਾ, ਗੰਦਾ ਪਾਣੀ ਨਾਲ ਵੜਦਾ ਨਜ਼ਰ ਆ ਰਿਹਾ। ਕਈ ਬਿਮਾਰੀਆਂ ਜਿਹੜੇ ਕਿ ਆ ਛੋਟੇ ਬੱਚਿਆਂ ਨੂੰ ਲੱਗ ਸਕਦੀਆਂ, ਵੱਡਿਆਂ ਨੂੰ ਲੱਗ ਸਕਦੀ, ਬਜ਼ੁਰਗਾਂ ਨੂੰ ਲੱਗ ਸਕਦੀਆਂ। ਕਾਫੀ ਜਿਹੜੀ ਕਿ ਸਮੱਸਿਆ ਦਾ ਅ, ਸਮੱਸਿਆ ਦੀ ਘੜੀ ਜਿਹੜੀ ਕਿ ਆ ਖੜੀ ਹੋ ਗਈ ਆ ਉਮੜੀ ਹੈ ਦੋ ਵਾਰਡਾਂ ਦੇ ਉੱਤੇ, ਉਨਾਸੀ, ਅੱਸੀ ਤੇ ਇਕਾਸੀ ਦੇ ਉੱਤੇ ਕਾਫੀ ਜਿਹੜੀ ਕਿ ਆ ਸਮੱਸਿਆ ਜਿਹੜੀ ਕਿ ਆ ਇੱਥੇ ਆ ਉਮੜੀ ਹੈ ਤੇ ਲਗਾਤਾਰ ਪ੍ਰਸ਼ਾਸਨ ਤੈਨਾਤ ਹੈ। ਕਿੰਨੀ ਕੁ ਦੇਰ ਦੇ ਵਿੱਚ ਕੰਮ ਹੋ ਜਾਏਗਾ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੈਗਾ। ਜੁੜੇ ਰਹੋ Ludhiana Live ਦੇ ਨਾਲ। ਯੁਵਮ ਰਿਪੋਰਟ, ਧੰਨਵਾਦ।